ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਸਿਆਣੇ ਕਹਿੰਦੇ ਆ, ਜਿਸ ਚੀਜ਼ ਪਿੱਛੇ ਅਸੀਂ ਭੱਜਦੇ ਹਾਂ, ਉਹ ਸਾਡੇ ਤੋਂ ਦੂਰ ਦੂਰ ਜਾਂਦੀ ਹੈ। ਕੀ ਇਹ ਸੱਚੀ ਹੈ? ਕੀ ਇਹ ਸੱਚਾਈ ਹੈ? ਸਿਆਣਿਆਂ ਦਾ ਕਿਹਾ ਤੇ ਔਲਿਆਂ ਦਾ ਖਾਧਾ ਹਮੇਸ਼ਾ ਜ਼ਿੰਦਗੀ ਵਿੱਚ ਟਾਈਮ ਆਉਣ ਤੇ, ਵਕਤ ਪੈਣ ਤੇ, ਸਮਾਂ ਲੰਘੇ ਤੇ ਜ਼ਰੂਰ ਸਮਝ ਆਉਂਦੀ ਹੈ ਕਿ ਲੈ ਭਈਆ ਸੁਣ ਹੀ ਲੈਂਦੇ, ਲੈ ਭਈਆ ਕਰ ਹੀ ਲੈਂਦੇ, ਗੱਲ ਤਾਂ ਸਹੀ ਆ। ਪਰ ਜਦੋਂ ਸਮਝ ਆਉਂਦੀ ਹੈ ਤਾਂ ਸੱਚ ਜਾਣੋ ਸਹੀ ਵਕਤ ਲੰਘ ਚੁੱਕਾ ਹੁੰਦਾ। ਕਹਿੰਦੇ ਸਮਝ ਆਈ ਜਦੋਂ ਵਕਤ ਲੰਘਣ ਤੋਂ ਬਾਅਦ, ਤਾਂ ਫਿਰ ਕਾਹਦੀ ਆਈ? ਮੌਤ ਦਾ ਅਹਿਸਾਨ ਮਰਨ ਵੇਲੇ ਹੋਇਆ ਤਾਂ ਕਾਹਦਾ ਹੋਇਆ? ਇਹ ਸੱਚਾਈ ਆ। ਹਰ ਚੀਜ਼ ਦਾ ਅਹਿਸਾਸ ਜੋ ਹੈ ਵਕਤ ਤੇ ਹੋ ਜਾਣਾ ਚਾਹੀਦਾ ਹੈ। ਕਦੇ ਇਹ ਚੀਜ਼ ਇਨਸਾਨ ਨੂੰ ਭੁੱਲਣੀ ਨਹੀਂ ਚਾਹੀਦੀ ਕਿ ਜੋ ਮੇਰੇ ਆਪਣੇ ਆ, ਜੋ ਮੇਰਾ ਏ, ਜਿਸ ਤੇ ਮੈਨੂੰ ਵਿਸ਼ਵਾਸ ਹੈ, ਉਹ ਮੇਰਾ ਦੁਸ਼ਮਣ ਨਹੀਂ ਹੈ। ਖਾਸ ਤੌਰ ਤੇ ਸਾਡੇ ਬਜ਼ੁਰਗ, ਸਾਡੇ ਮਾਤਾ ਪਿਤਾ ਸਾਨੂੰ ਉਹ ਜੋ ਸਲਾਹ ਦੇ ਰਹੇ ਆ, ਉਹਨਾਂ ਦੀ ਜ਼ਿੰਦਗੀ ਦਾ ਐਕਸਪੀਰੀਅੰਸ ਹੈ ਤੇ ਉਹ ਸਾਡੀ ਭਲਾਈ ਨੂੰ ਆਪਣੇ ਅੰਦਰ ਰੱਖ ਕੇ ਹੀ ਸ਼ਬਦ ਬੋਲ ਰਹੇ ਆ। ਇਹ ਸੱਚਾਈ। ਕੋਈ ਵੀ ਕਿੱਦਾਂ ਵੀ ਕਿਸੇ ਤਰ੍ਹਾਂ ਨਾਲ ਤੁਹਾਡੇ ਨਾਲ ਬਿਜ਼ਨਸ ਕਰ ਸਕਦਾ ਹੈ, ਆਪਣੇ ਭਲੇ ਬਾਰੇ ਸੋਚ ਸਕਦਾ ਹੈ। ਆਪਣੀ ਸੈਲਫ ਰਿਸਪੈਕਟ ਤਾਂ ਤੁਹਾਡੀ ਆਪਣੀ ਹੈ, ਪਰ ਸੈਲਫਿਸ਼ ਹੋ ਕੇ, ਸਵਾਰਥੀ ਹੋ ਕੇ ਕੋਈ ਤੁਹਾਨੂੰ ਐਡਵਾਈਸ ਦੇ ਸਕਦਾ ਹੈ, ਆਪਣੇ ਫਾਇਦੇ ਲਈ ਕਿਸੇ ਹੋਰ ਰਸਤੇ ਤੇ ਤੁਹਾਨੂੰ ਮੋੜ ਸਕਦਾ ਹੈ, ਪਰ ਤੁਹਾਡੇ ਮਾਤਾ ਪਿਤਾ ਕਦੇ ਆਪਣੇ ਫਾਇਦੇ ਲਈ ਤੁਹਾਡਾ ਨੁਕਸਾਨ ਨਹੀਂ ਹੋਣ ਦੇਣਗੇ। ਇਸ ਕਰਕੇ ਕਿਸੇ ਵੀ ਚੀਜ਼ ਦੇ ਪਿੱਛੇ ਨਾ ਭੱਜੋ। ਅਗਰ ਤੁਹਾਡੇ ਕਰਮਾਂ 'ਚ, ਤੁਹਾਡੀ ਕਿਸਮਤ 'ਚ ਹੈ, ਤਾਂ ਸੱਚ ਜਾਣੋ ਵਕਤ ਆਉਣ ਤੇ ਤੁਹਾਡੇ ਮੂਹਰੇ ਆ ਜਾਏਗੀ। ਬਸ ਸਮਝਣਾ ਸਿਰਫ ਵਕਤ ਨੂੰ ਹੈ, ਸਮਝਣਾ ਸਿਰਫ ਹਾਲਾਤਾਂ ਨੂੰ ਹੈ, ਸਮਝਣਾ ਜਿੱਦਾਂ ਮੌਸਮ ਨੂੰ ਹੈ। ਮੌਸਮ ਅਨੁਸਾਰ ਮੌਸਮੀ ਖਾਧੀ ਜਾਵੇ ਫਾਇਦਾ ਦਿੰਦੀ ਆ, ਉੱਦਾਂ ਨਹੀਂ ਦਿੰਦੀ। ਮਤਲਬ ਖਾਧਾ ਪੀਤਾ ਵੀ ਸਾਡਾ ਸਰੀਰ ਮੌਸਮ ਅਨੁਸਾਰ ਹੀ ਲੈਂਦਾ ਹੈ। ਅੱਛਾ, ਹੁਣ ਗਰਮੀ ਆਉਣੀ ਹੈ, ਲੈ ਗਰਮ ਚੀਜ਼ਾਂ ਖਾ ਕੇ ਦੇਖਿਓ। ਨਹੀਂ ਨਹੀਂ, ਕੌਣ ਖਾਂਦਾ ਏ? ਫਿਰ ਅਸੀਂ ਬੜੇ ਸਮਝਦਾਰ ਹੋ ਜਾਂਦੇ ਹਾਂ, ਕੋਈ ਨਹੀਂ ਖਾਂਦਾ। ਤੇ ਫਿਰ ਵਕਤ ਵੀ ਤਾਂ ਇਦਾਂ ਹੀ ਹੈ, ਵਕਤ ਅਨੁਸਾਰ ਚੱਲੋ, ਆਪਣੇ ਗ੍ਰਹਿਾਂ ਨੂੰ ਸਮਝ ਕੇ ਚੱਲੋ, ਕਦੇ ਨੁਕਸਾਨ ਨਹੀਂ ਹੁੰਦਾ। ਕਿਉਂ ਹੋਏਗਾ? ਕਿਉਂਕਿ ਨਾ ਤੇ ਕੁਦਰਤ ਸਾਡੀ ਦੁਸ਼ਮਣ ਹੈ, ਨਾ ਉਹ ਪਰਮਾਤਮਾ ਸਾਡਾ ਦੁਸ਼ਮਣ ਹੈ, ਨਾ ਹਾਲਾਤ ਸਾਡੇ ਦੁਸ਼ਮਣ ਨੇ, ਤੇ ਨਾ ਹੀ ਕਿਸੇ ਦੇ ਕਹੇ ਤੇ ਸਾਡਾ ਨੁਕਸਾਨ ਹੋਣ ਵਾਲਾ ਹੈ। ਕਿਸੇ ਦੀਆਂ ਕੀਤੀਆਂ ਚੀਜ਼ਾਂ ਸਾਡੇ ਤੇ ਉਦੋਂ ਹੀ ਜ਼ਿਆਦਾ ਨੈਗੇਟਿਵ ਪ੍ਰਭਾਵ ਪਾਉਂਦੀਆਂ ਨੇ ਜਦੋਂ ਅਸੀਂ ਆਪਣਾ ਆਲਾ ਦੁਆਲਾ ਕਮਜ਼ੋਰ ਕਰ ਦਿੰਦੇ ਹਾਂ। ਕਮਜ਼ੋਰ ਕੰਧਾਂ ਹਰ ਕੋਈ ਟੱਪਦਾ ਹੈ, ਪਰ ਮਜ਼ਬੂਤੀ ਦੀਆਂ ਕੰਧਾਂ ਟੱਪਣ ਲਈ ਮਿਹਨਤ ਕਰਨੀ ਪੈਂਦੀ ਹੈ ਤੇ ਉਹ ਮਿਹਨਤ ਕਰਦਿਆਂ ਕਰਦਿਆਂ ਉਹਨਾਂ ਦਾ ਵਕਤ ਲੰਘ ਜਾਂਦਾ ਹੈ ਤੇ ਸਾਡਾ ਸਹੀ ਹੋ ਜਾਂਦਾ ਹੈ। ਮਾੜੇ ਵਕਤ 'ਚ ਦੀਵਾਰਾਂ ਦੀ ਮਜ਼ਬੂਤੀ ਜ਼ਰੂਰ ਹੋਣੀ ਚਾਹੀਦੀ ਹੈ ਤੇ ਉਹ ਵਕਤ ਤੇ ਸਿਤਾਰਿਆਂ ਮੁਤਾਬਕ ਹੋਣੀ ਚਾਹੀਦੀ ਹੈ। ਪਰੇਸ਼ਾਨੀ ਉਦੋਂ ਆਉਂਦੀ ਏ ਜਦੋਂ ਅਸੀਂ ਨਹੀਂ ਨਹੀਂ ਵਕਤ ਇੱਕੋ ਜਿਹਾ ਹੈ, ਨਹੀਂ ਨਹੀਂ ਦਿਨ ਇੱਕੋ ਜਿਹਾ, ਨਹੀਂ ਨਹੀਂ ਸਭ ਕੁਝ ਇੱਕੋ ਹੀ ਹੈ, ਇਹ ਬਸ ਇੱਕ ਪਰਮਾਤਮਾ ਹੈ ਜਿਹਦੇ ਤੇ ਸਾਨੂੰ ਭਰੋਸਾ ਹੈ, ਹੋਣਾ ਚਾਹੀਦਾ। ਕਿਉਂ ਨਾ ਹੋਵੇ? ਕਣ ਕਣ 'ਚ ਕੁਦਰਤ ਹਰ ਜਗ੍ਹਾ ਬਿਰਾਜਮਾਨ ਹੈ, ਪਰ ਸੱਚ ਜਾਣੋ ਹਰ ਜਗ੍ਹਾ ਵਕਤ ਇੱਕੋ ਜਿਹਾ ਨਹੀਂ ਹੈ, ਹਰ ਜਗ੍ਹਾ ਹਾਲਾਤ ਇੱਕੋ ਜਿਹੇ ਨਹੀਂ ਹੈ। ਬਸ ਹਾਲਾਤਾਂ ਨੂੰ ਸਮਝਣਾ, ਵਹਿਮ ਵਾਲੀ ਗੱਲ ਥੋੜ੍ਹੀ ਹੈ ਕੋਈ।
ਹਨਾ? ਤੇ ਚਲੋ, ਇਹਦੇ ਮੁਤਾਬਕ ਹੀ ਆਪਾਂ ਜਾਣਦੇ ਹਾਂ ਅੱਜ ਦਾ ਪੰਚਾਂਗ। ਪੰਚਾਂਗ ਮਤਲਬ ਅੱਜ ਦੇ ਦਿਨ, ਸ਼ਨੀਵਾਰ ਵਾਲੇ ਦਿਨ, ਤਰੀਕ ਹੋ ਗਈ ਜੀ 9 ਮਾਰਚ 2024। ਕੁੰਭ ਰਾਸ਼ੀ ਵਿੱਚ ਚੰਦਰਮਾ ਗਏ, ਭਦਰਾ 8:08 ਤੱਕ ਰਹੇਗੀ। ਤੁਸੀਂ ਜਾਣਦੇ ਹੀ ਹੋ, ਕੁੰਭ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਸੂਰਜ ਸ਼ਨੀ ਦੀ ਯੁਤੀ ਬਣੀ ਹੋਈ ਹੈ ਤੇ ਹੁਣ ਚੰਦਰਮਾ ਵੀ ਨਾਲ ਚਲੇ ਗਏ ਤੇ ਨਾਲ ਜੋ ਸੂਰਜ, ਸ਼ੁੱਕਰ ਤੇ ਸ਼ਨੀ, ਚਾਰ ਗ੍ਰਹਿ ਤੇ ਨਾਲ ਚੰਦਰਮਾ ਹੋ ਗਿਆ, ਠੀਕ ਆ। ਤੇ ਧਨਿਸ਼ਟਾ ਨਕਸ਼ਤਰ ਚੱਲੇਗਾ ਸਵੇਰੇ 7:55 ਤੱਕ ਤੇ ਉਸ ਤੋਂ ਬਾਅਦ ਸਤਪਿਸ਼ਾ ਨਕਸ਼ਤਰ ਯਾਨੀ ਰਾਹੂ ਦੇ ਨਕਸ਼ਤਰ ਵਿੱਚ ਚੰਦਰਮਾ ਚੱਲਣਗੇ। ਕੁੰਭ ਰਾਸ਼ੀ ਵਿੱਚ ਭਦਰਾ ਆਪਾਂ ਦੱਸਿਆ 8:08 ਤੱਕ ਰਹੇਗੀ, ਖਤਮ ਹੋ ਜਾਏਗੀ ਉਸ ਤੋਂ ਬਾਅਦ। ਤੇ ਅੱਜ ਤਕਰੀਬਨ ਸ਼ਨੀਵਾਰ ਵਾਲੇ ਦਿਨ 9 ਵਜੇ ਤੋਂ ਲੈ ਕੇ 10:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਠੀਕ ਹੈ ਜੀ। ਜਿਨ੍ਹਾਂ ਦਾ ਜਨਮ ਦਿਨ ਹੈ, ਸ਼ਾਦੀ ਦੀ ਸਾਲਗਿਰਹ, ਅੱਜ ਸ਼ਨੀਵਾਰ ਵਾਲੇ ਦਿਨ ਤੁਸੀਂ ਪੇੜ ਲਗਾਣੇ ਆ ਦੋ ਜ਼ਰੂਰ ਸਰਵਜਨਕ ਥਾਂ ਤੇ, ਫਲਾਂ ਵਾਲੇ ਲਗਾਓ, ਫੁੱਲਾਂ ਵਾਲੇ ਲਗਾਓ, ਤੁਹਾਡੀ ਮਰਜ਼ੀ ਹੈ। ਸਕੂਲ, ਸ਼ਮਸ਼ਾਨ ਘਾਟ, ਗਰਾਊਂਡ ਕਿਤੇ ਵੀ ਲਗਾ ਸਕਦੇ ਹੋ, ਬਸ ਕੋਈ ਪੱਟੇ ਨਾ, ਹਨਾ, ਇਹ ਧਿਆਨ ਰੱਖਣਾ। ਤੇ ਹੁਣ ਆਪਾਂ ਜਾਣਦੇ ਹਾਂ ਕਿ ਸਿਤਾਰਿਆਂ ਦੇ ਮੁਤਾਬਕ ਕੀ ਕਰਨਾ ਤੇ ਕੀ ਨਹੀਂ ਕਰਨਾ। ਪ੍ਰੋਗਰਾਮ ਦੇ ਅਖੀਰ ਵਿੱਚ vastu tip ਵੀ ਦੱਸਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ। ਮੇਸ਼ ਰਾਸ਼ੀ ਵਾਲਿਆਂ ਦੇ 11ਵੇਂ ਗਿਆ ਚੰਦਰਮਾ, ਸ਼ਨੀ ਦੇ ਨਾਲ ਟੈਂਪਰੇਰੀ ਤੌਰ ਤੇ ਕੀ ਬਣਾਇਆ? ਸਾੜਸਤੀ ਯੋਗ। ਇਮੋਸ਼ਨਲ ਬਹੁਤ ਜ਼ਿਆਦਾ ਹੋਏ, ਮਾਤਾ ਦੀ ਸਿਹਤ ਖਰਾਬ ਹੋਈ, ਪਰੇਸ਼ਾਨੀ ਥੋੜੀ ਜਿਹੀ ਵਧੀ। ਰਾਹੂ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਥੋੜੇ ਖਰਚੇ ਜ਼ਿਆਦਾ ਹੋਏ। ਪ੍ਰੇਮ ਸੰਬੰਧਾਂ ਵਿੱਚ ਸੁਲ੍ਹਾ ਠੀਕ ਹੈ, ਸ਼ੁੱਕਰ ਨੇ ਕਰਾ ਦਿੱਤੀ ਹੈ ਸ਼ਨੀ ਨਾਲ ਆ ਕੇ, ਪਰ ਪਰੇਸ਼ਾਨੀ ਇਸ ਚੀਜ਼ ਦੀ ਹੈ ਕਿ ਕਨਫਿਊਜ਼ ਹੋ ਰਹੇ ਹੋ ਤੁਸੀਂ ਡਿਸੀਜਨ ਲੈਣ ਚ। ਉਸ ਦੇ ਲਈ ਲਾਲ ਰੰਗ ਦਾ ਕੱਪੜਾ ਆਪਣੇ ਕੋਲ ਰੱਖੋ, ਦੁੱਧ ਦਾ ਪੈਕੇਟ ਭੈਰੋ ਮੰਦਰ ਰੱਖ ਕੇ ਆਓ, ਰਿਲੈਕਸ ਮਿਲੇਗੀ। ਟੌਰਸ ਬ੍ਰਿਖ ਰਾਸ਼ੀ ਵਾਲੇ। ਬ੍ਰਿਖ ਰਾਸ਼ੀ ਵਾਲਿਆਂ ਦੇ 10ਵੇਂ ਸਥਾਨ ਵਿੱਚ ਸੂਰਜ ਤੇ ਚੰਦਰ ਦਾ ਯੋਗ ਅੱਜ ਬਣ ਗਿਆ ਹੈ। ਬੇਸ਼ੱਕ ਮੱਸਿਆ ਕੱਲ ਨੂੰ ਹੈ, ਹੈਨਾ? ਮੱਸਿਆ ਦਾ ਪੱਖ ਸ਼ਾਮ ਨੂੰ 6:18 ਤੋਂ ਸ਼ੁਰੂ ਹੋ ਜਾਣਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਇੱਕ ਨਾਰੀਅਲ ਲੈ ਕੇ ਆਪਣੇ ਤੋਂ ਵਾਰ ਕੇ ਜਲ ਪ੍ਰਵਾਹ ਕਰੋ, ਕਾਫੀ ਹੱਦ ਤੱਕ ਕਾਫੀ ਰਿਲੈਕਸ ਤੁਹਾਨੂੰ ਮਿਲੇਗੀ, ਠੀਕ ਹੈ। ਕਿਉਂਕਿ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ ਤੇ ਇਸ ਕਰਕੇ ਇਤਰ ਵੀ ਕੰਨਾਂ ਪਿੱਛੇ ਲਗਾ ਲੈਣਾ ਤੇ ਵਾਈਟ ਕਲਰ ਅੱਜ ਤੁਹਾਡਾ ਲੱਕੀ ਰਹੇਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ। ਬੁੱਧ ਜੋ ਹੈ ਉਹ ਤੁਹਾਡੇ ਲਗਨ ਦਾ ਮਾਲਕ ਹੈ, ਜੋ ਕਿ ਰਾਹੂ ਦੇ ਨਾਲ ਯੁਤੀ ਬਣਾ ਕੇ ਨੀਚ ਦਾ ਚੱਲ ਰਿਹਾ। ਆਪਾਂ ਕੱਲ ਵੀ ਗੱਲ ਕੀਤੀ ਸੀ, ਹਰ ਰੋਜ਼ ਗੱਲ ਕਰ ਰਹੇ ਹਾਂ। ਤਾਂ ਡਿਸੀਜਨ ਮੇਕਰ ਆਪ ਬਣਨ ਦੀ ਬਜਾਏ ਆਪਣੇ ਪਰਿਵਾਰ ਦੀ ਸਲਾਹ ਨਾਲ ਚੱਲੋ। ਨਾਲ ਹੀ ਬੁੱਧ ਦਿਮਾਗ ਦੀ ਬਜਾਏ ਮਨ ਤੇ ਦਿਮਾਗ ਨੂੰ ਸਟੇਬਲ ਲੈ ਕੇ ਚੱਲਣਾ ਇਸ ਟਾਈਮ ਤੇ ਸਹੀ, ਨਹੀਂ ਤਾਂ ਦਿਮਾਗੀ ਉਲਝੇਵੇਂ, ਭੈਣ ਭੂਆ ਦੀ ਸਿਹਤ ਖਰਾਬ, ਮਸਲਸ ਪ੍ਰੋਬਲਮ ਤੰਗ ਕਰ ਸਕਦੀ ਆ। ਪੰਛੀਆਂ ਨੂੰ ਹਜੇ ਸਤਨਾਜਾ ਪਾਉਂਦੇ ਰਹੋ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ ਵਾਲੇ। ਸਿਤਾਰਿਆਂ ਦੇ ਹਿਸਾਬ ਨਾਲ ਚੰਦਰ ਸ਼ਨੀ ਨਾਲ ਬਿਠਾਏਗਾ, ਅੱਜ ਯੁਤੀ ਕਰਕੇ ਬੈਠੇਗਾ ਤੇ ਸੂਰਜ ਚੰਦਰ ਦੀ ਯੁਤੀ ਯਾਨੀ ਮੱਸਿਆ ਪੱਖ ਸ਼ੁਰੂ ਤੇ ਮਤਲਬ ਚੰਦਰਮਾ ਤੇ ਹੈ ਹੀ ਨਹੀਂ ਅਸਤਿਤਵ, ਖਤਮ, ਮਨ ਤੇ ਹੈ ਹੀ ਨਹੀਂ, ਰੋਣ ਨੂੰ ਦਿਲ ਕਰੇਗਾ, ਪਰੇਸ਼ਾਨੀ ਵਧੇਗੀ, ਨੈਗੇਟਿਵ ਸੋਚ ਹੋਏਗੀ। ਤਾਂ ਇਹਦੇ ਲਈ ਸ਼ੁਭ ਸ਼ੁਭ ਵਿਚਾਰ ਸੁਣੋ, ਚੰਗੇ ਚੰਗੇ ਵਿਚਾਰ ਪੜ੍ਹੋ, ਆਪਣੇ ਆਪ ਨੂੰ ਪੋਜ਼ਿਟਿਵ ਕਰੋ, ਸੋਚੋ ਵਕਤ ਖਰਾਬ ਹੈ, ਕਿਸਮਤ ਖਰਾਬ ਥੋੜਾ ਹੀ ਹੈ, ਸਭ ਸਹੀ ਹੋ ਜਾਣਾ। ਗੁਲਾਬੀ ਰੰਗ ਪਹਿਨੋ। ਅਗਲੀ ਰਾਸ਼ੀ ਲਿਓ ਸਿੰਘ ਰਾਸ਼ੀ ਵਾਲੇ, ਸੂਰਜ ਤੁਹਾਡੇ ਲਗਨ ਦਾ ਮਾਲਕ, ਚੰਦਰ 12ਵੇਂ ਖਾਨੇ ਦਾ ਮਾਲਕ, ਬਿਲਕੁਲ ਜਾ ਕੇ ਬੈਠ ਗਿਆ ਸਾਹਮਣੇ 7ਵੇਂ ਸਥਾਨ ਵਿੱਚ। ਪੈਸਾ ਆਏਗਾ ਪਰ ਨਾਲ ਨਾਲ ਖਰਚੇ, ਇਨਕਮ ਖਰਚੇ ਬਰਾਬਰ ਹੋਏ ਤੁਹਾਡੇ। ਮਸਟਰਡ ਜਾਂ ਕੇਸਰੀ ਰੰਗ ਤੁਹਾਡੇ ਲਈ ਅੱਜ ਲੱਕੀ ਰਹਿਣ ਵਾਲਾ ਹੈ। ਨਾਲ ਹੀ ਪਿਤਾ ਦੇ ਪੈਰੀਂ ਹੱਥ ਲਗਾਉਣਾ, ਤਾਂਬੇ ਦਾ ਪੈਸਾ ਕੋਲ ਰੱਖਣਾ, ਨਮਕ ਦਾ ਸੇਵਨ ਘੱਟ ਕਰਨਾ ਦਿਨ ਨੂੰ ਮਜ਼ਬੂਤ ਬਣਾ ਦੇਵੇਗਾ। ਨਹੀਂ ਤਾਂ ਆਉਣ ਵਾਲੇ 2-3 ਦਿਨ ਕਨਫਿਊਜ਼ ਤੇ ਡਿਸੀਜਨ ਲੈਣ ਵਿੱਚ ਪਰੇਸ਼ਾਨੀ ਵਾਲੇ ਹੀ ਰਹਿਣਗੇ। ਵਰਗੋ ਕੰਨਿਆ ਰਾਸ਼ੀ ਵਾਲੇ, 6ਵੇਂ ਸਥਾਨ ਵਿੱਚ ਬੈਠੇ ਹੋਏ ਸਟਾਰ ਥੋੜੀ ਜਿਹੀ ਲੱਤਾਂ ਦੀ ਪ੍ਰੋਬਲਮ ਪਰਿਵਾਰ ਵਿੱਚ ਕਿਸੇ ਨਾ ਕਿਸੇ ਨੂੰ ਦੇ ਰਹੇ ਆ। ਮਾਤਾ ਦੀ ਸਿਹਤ ਥੋੜੀ ਖਰਾਬ ਚੱਲ ਰਹੀ ਹੈ, ਪਰ ਕਦੇ-ਕਦੇ ਠੀਕ ਵੀ ਹੋ ਜਾਂਦੀ ਹੈ, ਜੋੜਾਂ 'ਚ ਦਰਦ ਵਗੈਰਾ ਹੋ ਰਿਹਾ। ਚਲੋ 6ਵੇਂ ਸਥਾਨ ਵਿੱਚ ਇਹ ਬੈਠੇ ਹੋਏ ਸਟਾਰ ਜੋ ਨੇ, ਇੱਕ ਤਾਂ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ, ਇੱਕ ਕਿਸੇ ਵੀ ਰੋਗ ਬਿਮਾਰੀ ਦੀ ਚਿੰਤਾ ਲੱਗ ਰਹੀ ਹੋਵੇ ਤਾਂ ਟੈਸਟ ਜ਼ਰੂਰ ਕਰਾਉਣਾ, ਕਿਸੇ ਵੀ ਚੀਜ਼ ਨੂੰ ਹਲਕੇ 'ਚ ਨਹੀਂ ਲੈਣਾ, ਠੀਕ ਹੈ ਜੀ। ਨਾਲ ਹੀ ਕੰਨਿਆ ਰਾਸ਼ੀ ਵਾਲਿਆਂ ਨੇ ਗ੍ਰੇ ਰੰਗ ਪਹਿਨਣਾ ਹੈ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਚੱਲ ਰਹੇ ਆ ਜੀ ਠੀਕ ਠਾਕ, ਸੋਚ ਅੱਛੀ ਹੈ, ਮਨ ਅੱਛਾ ਹੈ, ਦਿਮਾਗ ਅੱਛਾ ਹੈ, ਪਰ ਪੇਟ ਦੀ ਪ੍ਰੋਬਲਮ ਥੋੜੀ ਤੰਗ ਕਰ ਰਹੀ ਹੈ, ਹੈਨਾ। ਤਾਂ ਬਿਜ਼ਨਸ ਕੰਮ ਕਾਰ ਲਈ ਸਿਤਾਰੇ ਤੁਹਾਡੇ ਚੰਗੇ ਆ, ਸੋਚ ਅੱਛੀ ਰਹੇਗੀ। ਮਿਸ਼ਰੀ ਦਾ ਸੇਵਨ ਸਵੇਰ ਤੋਂ ਹੀ ਕਰੋ, ਤੁਲਸੀ ਦੇ ਪੱਤੇ ਦਾ ਸੇਵਨ ਵੀ ਕਰ ਸਕਦੇ ਹੋ, ਨਕਸ਼ਤਰ ਦਾ ਵੀ ਸਾਥ ਮਿਲ ਜਾਏਗਾ। ਤੇ ਬਾਹਰੀ ਖਾਣੇ ਤੋਂ ਥੋੜਾ ਪਰਹੇਜ਼ ਰੱਖੋ, ਮਾਤਾ ਨਾਲ ਬਹਿਸਬਾਜ਼ੀ ਨਾ ਕਰੋ, ਦਿਨ ਆਪੇ ਬੈਸਟ। ਅਗਲੀ ਰਾਸ਼ੀ ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਥੋੜੇ ਜਿਹੇ ਉਲਝੇਵੇਂ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਕੰਮਕਾਰ ਨੂੰ ਲੈ ਕੇ, ਕੋਈ ਡਿਸੀਜਨ ਲੈਣ ਨੂੰ ਲੈ ਕੇ ਹੋ ਸਕਦੇ ਆ। ਕਰੀਏ ਕਿ ਨਾ ਕਰੀਏ, ਥੋੜਾ ਡਿਸੀਜਨ ਲੈਣ 'ਚ ਪ੍ਰੋਬਲਮ ਰਹੇਗੀ। ਉਤਾਵਲਾਪਨ, ਬੇਚੈਨੀ ਵਧੀ ਰਹੇਗੀ, ਕਿਉਂਕਿ ਸਾਰੇ ਸਟਾਰ ਕਿੱਥੇ ਆ? ਚੌਥੇ ਸਥਾਨ ਵਿੱਚ ਬੈਠੇ ਆ। ਚੌਥਾ ਖਾਨਾ ਸੁੱਖਾਂ ਦਾ ਹੈ, ਘਰ ਦਾ ਹੈ। ਮਾਂ ਦੀ ਸਿਹਤ ਠੀਕ ਹੁੰਦੀ ਜਾਏਗੀ, ਪਰੇਸ਼ਾਨ ਨਾ ਹੋਵੋ, ਪਰ ਦਿਮਾਗੀ ਤੌਰ ਤੇ ਕੋਈ ਨਾ ਕੋਈ ਕਿਸੇ ਨੂੰ ਕਹੀ ਗੱਲ ਜਾਂ ਕਿਸੇ ਦੀ ਕਹੀ ਗੱਲ ਅੱਜ ਮਨ ਤੇ ਘਰ ਕਰੇਗੀ, ਤਾਂ ਵਾਧੂ ਬਹਿਸਬਾਜ਼ੀ ਤੋਂ ਬਚੋ ਹਰ ਕਿਸੇ ਨਾਲ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਪ੍ਰਾਪਰਟੀ ਲਈ, ਕੰਮਕਾਰ ਲਈ, ਬਿਜ਼ਨਸ ਲਈ ਸਿਤਾਰੇ ਚੰਗੇ ਆ, ਪਰ ਆਲੇ ਦੁਆਲੇ ਰਿਸ਼ਤੇ ਲਈ ਜਾਂ ਸਰਕਲ ਲਈ ਥੋੜੇ ਕਨਫਿਊਜ਼ ਰਹੋਗੇ ਤੁਸੀਂ। ਧੋਖੇ ਤੋਂ ਬਚਣਾ ਹੈ, ਆਪਣੇ ਕੰਮ ਹੋਣ ਤੋਂ ਪਹਿਲਾਂ ਭੇਤ ਕਿਸੇ ਨੂੰ ਦੇਣੇ ਨਹੀਂ, ਤਾਂ ਸਮਝੋ ਚੰਗੇ ਨਤੀਜੇ ਦੀ ਆਸ ਤੁਸੀਂ ਕਰ ਸਕਦੇ ਹੋ। ਲੱਡੂ ਲੈ ਕੇ ਉਹਦਾ ਭੂਰਾ ਚੂਰਾ ਕਰਕੇ ਸ਼ਨੀ ਚੰਦਰ ਦੀ ਯੁਤੀ ਕਰਕੇ ਕੀੜਿਆਂ ਦੇ ਪਾਉ ਤੇ ਪਾਓ, ਵਧੀਆ ਰਿਜ਼ਲਟ ਮਿਲੇਗਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਸਾਰੇ ਦੇ ਸਾਰੇ ਸਟਾਰ ਯਾਨੀ 4 ਸਟਾਰ ਤੁਹਾਡੇ ਬੈਠੇ ਦੂਸਰੇ ਸਥਾਨ 'ਚ। ਭਾਵੇਂ ਸ਼ੁੱਕਰ ਸ਼ਨੀ ਦੀ ਯੁਤੀ ਅੱਛੀ ਹੈ, ਮਜ਼ਬੂਤੀ ਦੇ ਰਹੀ ਹੈ ਤੁਹਾਨੂੰ, ਪਰ ਸੂਰਜ ਚੰਦਰ ਦੀ ਯੁਤੀ ਦੂਸਰੇ ਸਥਾਨ ਵਿੱਚ ਮੱਸਿਆ ਦਾ ਪੱਖ ਸ਼ੁਰੂ ਹੋਣ ਕਰਕੇ ਥੋੜੀ ਜਿਹੀ ਸਿਹਤ ਨੂੰ ਲੈ ਕੇ ਚਿੰਤਾ ਜਾਂ ਥੋੜੀ ਜਿਹੀ ਆਲੇ ਦੁਆਲੇ ਨੂੰ ਲੈ ਕੇ ਕਿ ਲੈ ਅਸੀਂ ਤਾਂ ਬੈਸਟ ਹਾਂ ਪਰ ਸਾਨੂੰ ਬੈਸਟ ਰਿਜ਼ਲਟ ਨਹੀਂ ਮਿਲਦੇ, ਥੋੜੀ ਜਿਹੀ ਟੈਨਸ਼ਨ ਤੁਹਾਡੀ ਵਧੀ ਰਹਿ ਸਕਦੀ ਹੈ। ਤਾਂ ਉਹਦੇ ਲਈ ਅੱਜ ਗੁੜ ਵਾਲੇ ਚੌਲ ਬਣਾ ਕੇ ਕੱਲ ਨੂੰ ਵੈਸੇ ਜਲ ਪ੍ਰਵਾਹ ਕਰਨੇ ਆ, ਪਰ ਸ਼ਾਮ ਨੂੰ 6 ਵਜੇ ਤੋਂ ਬਾਅਦ ਕਰ ਸਕਦੇ ਹੋ। ਤੇ ਅੱਜ ਤੁਸੀਂ ਗੁੜ ਤੇ ਚੌਲ ਮਿਕਸ ਕਰਕੇ ਜਲ ਪ੍ਰਵਾਹ ਕਰਕੇ ਆਓ, ਮੱਛੀਆਂ ਨੂੰ ਪਾਓ, ਰਿਲੈਕਸ ਮਿਲੇਗੀ। ਬਦਾਮ ਨਾਰੀਅਲ ਮੰਦਰ ਰੱਖਣੇ ਬਿਲਕੁਲ ਨਹੀਂ ਭੁੱਲਣੇ ਅੱਜ ਸ਼ਨੀਵਾਰ। ਅਗਲੀ ਰਾਸ਼ੀ ਆ ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲੇ। ਕੁੰਭ ਰਾਸ਼ੀ ਵਾਲਿਆਂ ਦੇ 4 ਗ੍ਰਹਿ ਲਗਨ ਵਿੱਚ ਸਿਹਤ ਖਰਾਬ ਕਰਨਗੇ, ਸਿਰ 'ਚ ਦਰਦ ਦੇਣਗੇ, ਥੋੜੀ ਪਰੇਸ਼ਾਨੀ ਦੇਣਗੇ ਨਜ਼ਰਾਂ ਦੀ।
ਥੋੜੀ ਕੰਮ ਕਾਰ ਦੀ, ਥੋੜੀ ਆਲੇ ਦੁਆਲੇ ਨੂੰ ਲੈ ਕੇ। ਦੇਖੋ, ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋਵੇ, ਉਸ ਤੋਂ ਦੂਰੀ ਬਣਾ ਕੇ ਰੱਖੋ। ਪਰੇਸ਼ਾਨੀ ਕਿਸੇ ਵੀ ਤਰ੍ਹਾਂ ਦੀ ਹੋਵੇ, ਕਿਸੇ ਤਰ੍ਹਾਂ ਦਾ ਨਸ਼ਾ ਉਹਨੂੰ ਸਹੀ ਨਹੀਂ ਕਰ ਸਕਦਾ, ਇਹ ਸਿਰਫ ਤੁਸੀਂ ਕਰ ਸਕਦੇ ਹੋ। ਆਪਣੇ ਮਨੋਬਲ ਨੂੰ ਵਧਾਉਣ ਲਈ ਦੁੱਧ ਮਲ ਕੇ ਨਹਾਉਣਾ ਅੱਜ ਤੁਸੀਂ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਤੇ ਮਾਂ ਦੇ ਪੈਰੀ ਹੱਥ ਸਵੇਰ ਤੋਂ ਹੀ ਲਾ ਲੈਣੇ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸਿਤਾਰੇ ਤੁਹਾਡੇ ਠੀਕ ਠਾਕ ਹੀ ਨੇ, ਪਰ ਅੱਖਾਂ ਦੀ ਪ੍ਰੋਬਲਮ ਤੁਹਾਨੂੰ ਤੰਗ ਕਰੇਗੀ। ਰਾਹੂ ਲਗਨ ਵਿੱਚ ਹੋਣ ਕਰਕੇ, ਰਾਹੂ ਦਾ ਨਕਸ਼ਤਰ ਹੋਣ ਕਰਕੇ ਬਜ਼ੁਰਗਾਂ ਦੀ ਸਿਹਤ ਨੂੰ ਲੈ ਕੇ ਪਰਿਵਾਰ ਵਿੱਚ ਚਿੰਤਾ ਵੱਧ ਸਕਦੀ ਹੈ। ਵਿਦੇਸ਼ ਵਿੱਚੋਂ ਤੁਸੀਂ ਤਾਂ ਕੰਮਕਾਰ ਚੇਂਜ ਕਰਨ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਪਰ ਆਰਥਿਕ ਸਥਿਤੀ ਥੋੜੀ ਡਾਵਾਂਡੋਲ ਨਾ ਹੋਵੇ ਤਾਂ ਇਸ ਦੇ ਲਈ ਖਰਚਿਆਂ ਤੇ ਕੰਟਰੋਲ ਕਰਨਾ ਜ਼ਰੂਰੀ ਰਹੇਗਾ। ਪਤਾਸੇ ਦਾ ਸੇਵਨ ਸਵੇਰ ਤੋਂ ਕਰੋ। ਇਹ ਸੀ ਜੀ ਅੱਜ ਦੇ ਜੋ ਐਸਟ੍ਰੋਲੋਜੀ ਵਿਦ ਲੌਜਿਕ ਮੁਤਾਬਕ ਆਪਾਂ ਸਿਤਾਰਿਆਂ ਦੀ ਸਥਿਤੀ, ਗ੍ਰਹਿਾਂ ਦੀ ਸਥਿਤੀ ਮੁਤਾਬਕ ਤੁਹਾਨੂੰ ਦੱਸਿਆ ਕੀ ਕਰਨਾ ਤੇ ਕੀ ਨਹੀਂ ਕਰਨਾ। ਠੀਕ ਹੈ ਜੀ। ਵਾਸਤੂ ਦੇ ਮੁਤਾਬਕ ਆਪਾਂ ਹਰ ਰੋਜ਼ ਤੁਹਾਨੂੰ ਇੱਕ ਵਾਸਤੂ ਟਿਪ ਦੱਸਦੇ ਹਾਂ। ਅੱਜ ਜਨਮ ਪੱਤਰੀ ਤੇ ਚਰਚਾ ਨਹੀਂ ਹੋਏਗੀ, ਕੱਲ ਕਰਾਂਗੇ ਆਪਾਂ, ਕਿਉਂਕਿ ਮੈਂ ਮੋਬਾਈਲ ਤੋਂ ਐਂਟਰ ਕਰਨਾ ਭੁੱਲ ਗਈ ਉਹਦੇ ਤੇ, ਲੈਪਟਾਪ ਤੇ। ਤਾਂ ਅੱਜ ਵਾਸਤੂ ਟਿਪ ਦੇ ਮੁਤਾਬਕ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਵਾਸਤੂ ਹੈ ਤੇ ਤੁਹਾਨੂੰ ਪਤਾ ਹੀ ਹੈ, ਹੈਨਾ। ਕਈ ਵਾਰੀ ਅਸੀਂ ਕਿਸੇ ਦੀ ਗੱਲ ਸੁਣ ਕੇ ਹਰ ਚੀਜ਼ ਨੂੰ ਸਹੀ ਕਰਨ ਦੇ ਲਈ ਭੱਜ ਲੈਂਦੇ ਹਾਂ ਕਿ ਚਲੋ ਹੁਣ ਇਦਾਂ ਕਰ ਦਿੰਦੇ ਹਾਂ, ਵਾਸਤੂ ਮੁਤਾਬਕ ਦੱਸਿਆ ਤਾਂ ਆਹ ਕਰ ਲੈਂਦੇ ਹਾਂ, ਆਹ ਕਰ ਲੈਂਦੇ ਹਾਂ। ਸੁਣੋ ਜੀ ਧਿਆਨ ਨਾਲ, ਕਿਸੇ ਵੀ ਚੀਜ਼ ਨੂੰ ਤੋੜਨ ਲਈ ਸਭ ਤੋਂ ਪਹਿਲਾਂ ਆਪਣੇ ਸਟਾਰ ਬਾਰੇ ਜ਼ਰੂਰ ਜਾਣ ਲਓ। ਹਮੇਸ਼ਾ ਆਲੇ ਦੁਆਲੇ ਦੇਖੋ, ਜਦੋਂ ਕੋਈ ਘਰ ਦੀ ਢਾਹ ਭੰਨ ਕਰਾਉਂਦਾ, ਕੋਈ ਗੇਟ ਚੇਂਜ ਕਰਾਉਂਦਾ, ਤਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਢਾਹ ਭੰਨ ਨਾਲ ਹੀ ਕੋਈ ਨਾ ਕੋਈ ਹਸਪੀਟਲ ਪਹੁੰਚ ਜਾਂਦਾ ਹੈ। ਰਾਹੂ ਨੂੰ ਛੇੜਨਾ, ਸ਼ਨੀ ਦੀ ਤੋੜ ਭੰਨ ਕਰਨਾ, ਇੱਕ ਚੀਜ਼ ਨੂੰ ਬੈਲੈਂਸ ਕਰਕੇ ਉਸਦੇ ਔਰੇ ਨੂੰ ਖਰਾਬ ਕਰਨਾ, ਰਾਹੂ ਖਰਾਬ ਕਰਨ ਦੀ ਨਿਸ਼ਾਨੀ। ਜਿਸ ਤਰ੍ਹਾਂ ਤੁਹਾਡਾ ਮੇਨ ਗੇਟ ਕਿਸੇ ਵੀ ਪਾਸੇ ਆ, ਦੇਖੋ ਚਾਂਦੀ ਅਗਰ ਤੁਸੀਂ ਮੇਨ ਗੇਟ 'ਚ ਦੱਬਦੇ ਹੋ ਤਾਂ ਚੰਦਰ ਕਾਇਮ ਰਹਿੰਦਾ ਹੈ, ਰਾਹੂ ਸ਼ਾਂਤ ਰਹਿੰਦਾ ਹੈ। ਹਰ ਦਿਸ਼ਾ ਵਾਲਾ ਇਨਸਾਨ ਇਹ ਕਰ ਸਕਦਾ ਹੈ। ਜ਼ਰੂਰੀ ਨਹੀਂ ਸਾਊਥ 'ਚ, ਪੂਰਬ 'ਚ, ਪੱਛਮ ਜਾਂ ਦੱਖਣ ਵਾਲੇ ਨੇ ਕਰਨੀ ਹੈ। ਕਿਸੇ ਵੀ ਦਿਸ਼ਾ ਵਿੱਚ ਹੋਵੋ, ਤੁਹਾਨੂੰ ਲੱਗਦਾ ਹੈ ਕਿ ਦਿਸ਼ਾ ਦੇ ਮੁਤਾਬਕ ਕੋਈ ਨਾ ਕੋਈ ਪਰੇਸ਼ਾਨੀ ਆ ਰਹੀ ਹੈ, ਮਨ 'ਚ ਦਿਮਾਗ 'ਚ ਥਾਟਸ ਆਇਆ, ਤਾਂ ਤੁਸੀਂ ਚਾਂਦੀ ਦੀ ਤਾਰ ਆਪਣੀਆਂ ਦਹਿਲੀਜ਼ਾਂ 'ਚ ਦਬਾ ਸਕਦੇ ਹੋ। ਪਰ ਰਾਹੂ ਦੀ ਸਥਿਤੀ ਜਾਣ ਕੇ ਹੀ ਦਹਿਲੀਜ਼ ਵਿੱਚ ਮਸ਼ੀਨ ਚਲਾਣੀ ਚਾਹੀਦੀ ਹੈ, ਤੋੜਨੀ ਚਾਹੀਦੀ ਹੈ। ਫਰਸ਼ ਰਾਹੂ ਦੀ ਦਿਸ਼ਾ ਕਰਕੇ ਹੀ ਤੋੜਨਾ ਚਾਹੀਦਾ, ਜਾਣ ਕੇ ਐਵੇਂ ਹੀ ਬਿਨਾਂ ਵਜ੍ਹਾ ਤੋਂ ਚੱਲ ਚੱਕ ਦੋ ਦੀ ਫੱਟੇ, ਕੋਈ ਨਹੀਂ। ਇਸ ਦੇ ਰਿਜ਼ਲਟ ਖਰਾਬ ਤੁਹਾਨੂੰ ਹਮੇਸ਼ਾ ਮਿਲਣਗੇ ਕਿਉਂਕਿ ਰਾਹੂ ਨਹੀਂ ਸੁਣਦਾ। ਠੀਕ ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਸਤਿ ਸ਼੍ਰੀ ਅਕਾਲ।